ਗੁਰੂ ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀ, ਵਡਭਾਗੇ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠ ਕੇ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਧੰਨਤਾ ਯੋਗ ਹੋ। ਸੋ ਜੋ ਅੱਜ ਦਾ ਪਾਵਨ ਹੁਕਮ ਸਾਨੂੰ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ, ਸੋ ਉਸ ਦੀ ਵਿਚਾਰ ਆਪਾਂ ਸਾਰਿਆਂ ਨੇ ਸਤਿਗੁਰਾਂ ਪਾਸੋਂ ਸਰਵਣ ਕਰਨੀ ਹੈ। ਸੋ ਆਓ ਮਨ ਬਿਰਤੀਆਂ, ਚਿੱਤ ਬਿਰਤੀਆਂ ਇਕਾਗਰ ਕਰਨ ਦਾ ਯਤਨ ਕਰੀਏ ਤੇ ਉਸ ਵਾਹਿਗੁਰੂ ਪਰਮਾਤਮਾ ਤੋਂ ਅਸੀਸ ਲਈਏ ਕਿ ਹੇ ਵਾਹਿਗੁਰੂ, ਅਸੀਂ ਤੁੱਛ ਬੁੱਧੀ ਵਾਲੇ ਜੀਵ ਹਾਂ, ਸਾਡੀ ਮੱਤ ਥੋੜੀ ਹੈ, ਪਾਤਸ਼ਾਹ ਕਰੋ ਕਿਰਪਾ, ਆਪ ਵਿੱਚ ਵਰਤੋ, ਆਪਣਾ ਰਹਿਮਤ ਭਰਿਆ ਹੱਥ ਰੱਖ ਕੇ ਆਪਣੇ ਪਵਿੱਤਰ ਬਚਨਾਂ ਦੀ ਵਿਚਾਰ ਆਪ ਹੀ ਕਰਵਾ ਲਓ। ਸੋ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਹੀ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ khalsa, waheguru ji ਕੀ ਫਤਿਹ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ ਕਿ ਹੇ ਮਨੁੱਖ, ਜਿੰਨਾ ਚਿਰ ਤੇਰਾ ਮਨ ਬੇਲਗਾਮ ਹੈ, ਉਤਨੀ ਦੇਰ ਤੱਕ ਤੇਰੀ ਖੇਡ ਨਹੀਂ ਬਣ ਸਕਦੀ। ਮਨੁੱਖ ਜੰਗਲਾਂ ਵਿੱਚ ਪਹਿਲਾਂ ਰਹਿੰਦਾ ਸੀ, ਜੰਗਲਾਂ ਵਿੱਚ ਜਿੰਨੇ ਵੀ ਜਾਨਵਰ ਸੀ, ਜਿਹੜੇ ਮਨੁੱਖ ਦੇ ਕੰਮ ਆਉਣ ਵਾਲੇ, ਉਹਨਾਂ ਜਾਨਵਰਾਂ ਨੂੰ ਇਸ ਮਨੁੱਖ ਨੇ ਕੰਮ ਲਿਆ ਉਹਨਾਂ ਜਾਨਵਰਾਂ ਤੋਂ, ਤੇ ਜਿਹੜੇ ਕੰਮ ਨਹੀਂ ਆਉਣ ਵਾਲੇ ਉਹਨਾਂ ਨੂੰ ਛੱਡ ਦਿੱਤਾ। ਅੱਜ ਵੀ ਉਹ ਜਾਨਵਰ ਮਨੁੱਖ ਦੇ ਨਾਲ ਹਨ ਜਿਹੜੇ ਮਨੁੱਖ ਨੂੰ ਕੰਮ ਦੇਣ ਵਾਲੇ ਹਨ। ਮਨੁੱਖ ਨੇ ਘੋੜੇ ਤੋਂ ਕੰਮ ਲਿਆ, ਅਸਵਾਰੀ ਦਾ ਕੰਮ ਲਿਆ ਘੋੜੇ ਤੋਂ। ਮਨੁੱਖ ਜਿੱਧਰ ਉਸ ਘੋੜੇ ਨੂੰ, ਉਸ ਜਾਨਵਰ ਨੂੰ ਮੋੜਨਾ ਚਾਹਵੇ, ਘੋੜਾ ਮੁੜਦਾ ਹੈ। ਜਿੱਥੇ ਉਹ ਰੋਕਣਾ ਚਾਹਵੇ, ਉੱਥੇ ਰੁਕਦਾ ਹੈ। ਜੇ ਉਹ ਘੋੜਾ ਜਿੱਧਰ ਮਨੁੱਖ ਮੋੜਨਾ ਚਾਹੁੰਦਾ ਨਾ ਮੁੜੇ, ਜਿੱਥੇ ਰੋਕਣਾ ਚਾਹਵੇ ਨਾ ਰੁਕੇ, ਫਿਰ ਉਹ ਕਿਸੇ ਕੰਮ ਦਾ ਨਹੀਂ। ਉਹ ਸੁੱਖ ਦੇ ਬਜਾਏ ਦੁੱਖ ਦੇਣ ਲੱਗ ਜਾਵੇਗਾ। ਜਿੱਧਰ ਮੋੜਨਾ ਚਾਹੁੰਦਾ ਹੈ ਮੁੜਦਾ ਹੈ ਤਾਂ ਸੁੱਖ ਹੈ, ਜਿੱਥੇ ਰੋਕਣਾ ਚਾਹੁੰਦਾ ਹੈ ਰੁਕੇਗਾ ਤਾਂ ਸੁੱਖ ਦਿੰਦਾ ਹੈ। ਤੇ ਜੇ ਉਹ ਨਾ ਮੁੜੇ, ਜਿੱਧਰ ਮੋੜਨਾ ਚਾਹਵੇ, ਖੱਬੇ ਪਾਸੇ ਉਸਦਾ ਘਰ ਹੈ, ਉਹ ਸੱਜੇ ਪਾਸੇ ਮੁੜ ਜਾਵੇ ਤਾਂ ਦੁੱਖ ਹੈ, ਬੜੀ ਦੂਰ ਆਪਣੇ ਘਰ ਤੋਂ ਲੈ ਜਾਵੇਗਾ ਉਹ। ਅੱਗੇ ਖੱਡਾ ਹੈ, ਤੇ ਖੱਡੇ ਦੇ ਅੱਗੇ ਨਾ ਰੁਕੇ ਘੋੜਾ, ਤਾਂ ਫਿਰ ਦੁੱਖ ਹੈ, ਖੱਡੇ ਵਿੱਚ ਡਿੱਗੇਗਾ। ਮਨੁੱਖ ਦਾ ਮਨ ਵੀ ਇਸੇ ਤਰ੍ਹਾਂ ਹੈ। ਮਨੁੱਖ ਦਾ ਮਨ ਜੇ ਅੱਗੇ ਕੋਈ ਵਿਕਾਰਾਂ ਦਾ, ਪਾਪਾਂ ਦਾ ਖੱਡਾ ਹੈ, ਪਾਪ ਦਾ ਖੱਡਾ ਹੈ, ਤਾਂ ਮਨੁੱਖ ਦਾ ਮਨ ਰੁਕਦਾ ਨਹੀਂ, ਉਸ ਖੱਡੇ ਵਿੱਚ ਡਿੱਗ ਜਾਂਦਾ, ਕਰ ਲੈਂਦਾ ਹੈ ਪਾਪ, ਕੋਈ ਨਹੀਂ ਕਰ ਲਓ। ਮਨੁੱਖ ਨੇ ਬੈਲ ਨੂੰ ਵੀ, ਬਲਦ ਨੂੰ ਵੀ ਆਪਣੇ ਵੱਸ ਵਿੱਚ ਕੀਤਾ ਹੈ, ਨੱਕ ਵਿੱਚ ਨੱਥ ਪਾ ਕੇ। ਊਂਠ ਨੂੰ ਵੀ ਜਿੱਧਰ ਮੋੜਨਾ ਚਾਹਵੇ ਉੱਧਰ ਮੋੜਦਾ ਹੈ, ਜਿੱਥੇ ਰੋਕਣਾ ਚਾਹਵੇ ਰੁਕਦਾ ਹੈ। ਤੇ ਬੜੇ ਵੱਡੇ ਵਿਸ਼ਾਲ ਜਾਨਵਰ ਹਾਥੀ ਨੂੰ ਵੀ ਮਨੁੱਖ ਨੇ ਆਪਣੇ ਵੱਸ ਵਿੱਚ ਕੀਤਾ ਹੈ। ਜੇ ਉਹ ਹਾਥੀ ਬੇਲਗਾਮ ਹੋ ਜਾਵੇ ਤਾਂ ਉਹ ਨਾਸ਼ ਕਰਦਾ ਹੈ। ਹਾਥੀ ਬੇਲਗਾਮ ਹੋ ਜਾਵੇ, ਉਹ ਚਾਹਵੇ ਤਾਂ ਮਨੁੱਖ ਨੂੰ ਪੈਰਾਂ ਦੇ ਥੱਲੇ ਕੁਚਲ ਦਿੰਦਾ ਹੈ। ਪਰ ਐਡਾ ਵੱਡਾ ਹਾਥੀ ਮਨੁੱਖ ਨੇ ਕਾਬੂ ਵਿੱਚ ਕੀਤਾ, ਜਿੱਥੇ ਰੋਕਣਾ ਚਾਹੁੰਦਾ ਹੈ ਰੁਕਦਾ ਹੈ, ਜਿੱਥੇ ਬਿਠਾਉਣਾ ਚਾਹੁੰਦਾ ਹੈ ਬੈਠ ਜਾਂਦਾ ਹੈ ਹਾਥੀ। ਮਨੁੱਖ ਨੇ ਹੋਰ ਤਰੱਕੀ ਕੀਤੀ, ਮਨੁੱਖ ਨੇ ਇਹ ਮੋਟਰ ਗੱਡੀਆਂ ਬਣਾਈਆਂ, ਮਨੁੱਖ ਦੇ ਦਿਮਾਗ ਨੇ ਹੋਰ ਤਰੱਕੀ ਕੀਤੀ, ਬੱਸਾਂ ਦਾ ਆਵਿਸ਼ਕਾਰ ਕੀਤਾ। ਜੇਕਰ ਬੱਸ ਵਿੱਚ ਬੈਠੇ ਹੋਏ ਬੱਸ ਚੱਲ ਤਾਂ ਪਵੇ, ਪਰ ਉਸ ਨੂੰ ਰੋਕਣ ਦਾ ਕੋਈ ਸਾਧਨ ਨਾ ਹੋਵੇ, ਰੁਕੇ ਨਾ ਉਹ, ਉਸ ਵਿੱਚ ਬ੍ਰੇਕ ਨਾ ਹੋਵੇ, ਤਾਂ ਉਹ ਵਿਨਾਸ਼ ਹੈ, ਐਕਸੀਡੈਂਟ ਹੋਵੇਗਾ, ਉੱਥੇ ਨੁਕਸਾਨ ਹੋਵੇਗਾ। ਜੇ ਉਸ ਦੇ ਵਿੱਚ ਸਟੀਅਰਿੰਗ ਨਹੀਂ ਤਾਂ ਉਸਨੇ ਮੁੜਨਾ ਨਹੀਂ, ਨੁਕਸਾਨ ਹੈ। ਇਸੇ ਤਰ੍ਹਾਂ ਜਹਾਜ਼ ਹਨ, ਰੇਲ ਗੱਡੀਆਂ ਹਨ, ਜੇ ਉਸ ਦੇ ਵਿੱਚ ਬ੍ਰੇਕ ਨਹੀਂ, ਬੱਸ ਵਿੱਚ ਤਾਂ ਮਨੁੱਖ ਨੇ ਦੋ ਦੋ ਬ੍ਰੇਕਾਂ ਲਾ ਲਈਆਂ ਨੇ, ਇੱਕ ਹੈਂਡ ਬ੍ਰੇਕ, ਇੱਕ ਦੂਸਰੀ ਬ੍ਰੇਕ। ਪਰ ਇਹ ਸੰਸਾਰ ਵਿੱਚ ਰਹਿੰਦਿਆਂ ਹੋਇਆਂ ਇਹ ਮਨ ਜਿਹੜਾ ਹੈ ਨਾ ਮਨ, ਇਹ ਸਭ ਤੋਂ ਤੇਜ਼ ਦੌੜਦਾ ਹੈ, ਸਭ ਤੋਂ ਤੇਜ਼। ਇੱਕ ਅੱਖ ਝਮਕਣ ਦੇ ਸਮੇਂ ਜਿੰਨਾ ਇਹ ਮਨੁੱਖ ਦਾ ਮਨ ਪਤਾ ਨਹੀਂ ਕਿੱਥੇ ਕਿੱਥੇ ਜਾ ਆਉਂਦਾ ਹੈ। ਮਨੁੱਖ ਦਾ ਮਨ ਚੱਲ ਤਾਂ ਪਿਆ ਹੈ, ਵਿਸ਼ੇ ਵਿਕਾਰ ਇਸ ਨੂੰ ਭਜਾਈ ਫਿਰਦੇ ਹਨ, ਪਰ ਮਨੁੱਖ ਦਾ ਮਨ ਰੁਕਦਾ ਨਹੀਂ। ਜੇ ਨਾ ਰੁਕੇ ਤਾਂ ਨੁਕਸਾਨ ਹੈ। ਜਿਸ ਤਰ੍ਹਾਂ ਬੱਸ ਵਿੱਚ ਬ੍ਰੇਕ ਨਹੀਂ, ਜੇ ਬ੍ਰੇਕ ਨਾ ਲੱਗੀ ਤਾਂ ਐਕਸੀਡੈਂਟ। ਮਨੁੱਖ ਦਾ ਮਨ ਇਸੇ ਤਰ੍ਹਾਂ ਜੇ ਪਾਪਾਂ ਦਾ, ਵਿਕਾਰਾਂ ਦਾ ਖੱਡਾ ਆ ਗਿਆ, ਰੁਕਦਾ ਨਹੀਂ, ਕਰ ਲੋ ਪਾਪ।
ਮਨੁੱਖ ਦਾ ਮਨ ਰੁਕਦਾ ਨਹੀਂ। ਜੇ ਸਤ ਸੰਗਤ ਵਿੱਚ ਬੈਠਾ ਹੈ ਤਾਂ ਮਨ ਉੱਥੇ ਰੁਕੇਗਾ ਨਹੀਂ, ਮਨ ਪਤਾ ਨਹੀਂ ਕਿੱਥੇ ਕਿੱਥੇ ਫਿਰਦਾ ਹੋਵੇਗਾ, ਕਿੱਥੇ ਉਡਾਰੀਆਂ ਮਾਰ ਰਿਹਾ ਹੈ। ਜੇ ਮਨੁੱਖ ਗੁਟਕਾ ਫੜ ਕੇ ਬਾਣੀ ਪੜ੍ਹ ਰਿਹਾ ਹੈ ਤਾਂ ਇਹ ਜ਼ੁਬਾਨ ਪੜ੍ਹ ਰਹੀ ਹੈ, ਮਨੁੱਖ ਦਾ ਮਨ ਉੱਥੇ ਨਹੀਂ। ਮਨੁੱਖ ਦਾ ਮਨ ਪਤਾ ਨਹੀਂ ਕਿੱਥੇ ਸੈਰਾਂ ਤੇ ਫਿਰਦਾ ਹੈ। ਮਨੁੱਖ ਦਾ ਮਨ ਇਹ ਇੰਦਰੀਆਂ ਤੋਂ ਵੀ ਗੁਨਾਹ ਕਰਾਉਂਦਾ ਹੈ। ਮਨ ਕਹਿੰਦਾ ਹੈ ਕਿ ਵੇਖ ਮਾੜਾ, ਅੱਖਾਂ ਨੂੰ ਇਹ ਮਨ ਵੇਖਣ ਤੇ ਮਜਬੂਰ ਕਰਦਾ ਹੈ। ਇਹਨਾਂ ਕੰਨਾਂ ਤੋਂ ਵੀ ਮਾੜਾ ਸੁਣਵਾਉਂਦਾ ਹੈ, ਇਹਨਾਂ ਹੱਥਾਂ ਤੋਂ ਵੀ ਮਾੜਾ ਕਰਮ ਮਨ ਕਰਵਾਉਂਦਾ ਹੈ। ਪਰ ਸਤਿਗੁਰੂ ਜੀ ਕਹਿੰਦੇ ਹਨ gurbani ਵਿੱਚ, ਧੰਨ ਗੁਰੂ ਅਰਜਨ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਇਹ ਨੇਤਰ ਹੋ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਕਿ ਇਹ ਨੇਤਰੋ, ਹੇ ਅੱਖਾਂ ਮੇਰੀਓ, ਤੇਰੇ ਵਿੱਚ ਪਰਮਾਤਮਾ ਨੇ ਜੋਤ ਧਰੀ। ਹਰ ਬਿਨ ਅਵਰ ਨ ਦੇਖੋ ਕੋਈ, ਹਰੀ ਤੋਂ ਬਿਨਾ, ਪਰਮਾਤਮਾ ਤੋਂ ਬਿਨਾ ਹੋਰ ਕਿਸੇ ਨੂੰ ਨਾ ਵੇਖ, ਕੇਵਲ ਤੇ ਕੇਵਲ ਹਰੀ ਤੇ ਪਰਮਾਤਮਾ ਨੂੰ ਵੇਖਣਾ ਕਰ। ਇਹ ਨੇਤਰ ਹੋ ਮੇਰੇ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਉਸ ਪਰਮਾਤਮਾ ਨੂੰ ਇਸ ਨਜ਼ਰਾਂ ਦੇ ਨਾਲ ਨਿਹਾਲ। ਤੇ ਕੰਨਾਂ ਨੂੰ ਵੀ ਸਤਿਗੁਰੂ ਜੀ ਕਹਿੰਦੇ ਹਨ ਕਿ ਜੇ ਅੱਖਾਂ ਮਾੜਾ ਵੇਖਦੀਆਂ ਹਨ ਤਾਂ ਇਹਨਾਂ ਨੂੰ ਰੋਕ, ਜੇ ਕੰਨ ਮਾੜਾ ਸੁਣਦੇ ਹਨ ਤਾਂ ਸਤਿਗੁਰੂ ਕਹਿੰਦੇ ਇਹ ਸ਼ਰਵਣ ਹੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਹੇ ਕੰਨ ਮੇਰੇ, ਤੈਨੂੰ ਸੱਚ ਸੁਣਨ ਵਾਸਤੇ ਇਹ ਸਰੀਰ ਨਾਲ ਲਾਇਆ ਹੈ ਪ੍ਰਮਾਤਮਾ ਨੇ। ਸੁਣੋ ਸਤ ਬਾਣੀ, ਬਾਣੀ ਪਰਮਾਤਮਾ ਦੀ ਸੁਣ, ਪਰਮਾਤਮਾ ਦਾ ਨਾਮ ਸੁਣ। ਪਰ ਇਹ ਮਨ ਜਿਹੜਾ ਹੈ ਖੱਡਾ ਨਹੀਂ ਵੇਖਦਾ, ਇਹ ਕੰਨਾਂ ਦੇ ਰਾਹੀਂ ਭੈੜੇ ਗੀਤ ਵੀ ਸੁਣੀ ਜਾਂਦਾ ਹੈ, ਇਹ ਕੰਨਾਂ ਦੇ ਰਾਹੀਂ ਚੁਗਲੀ ਨਿੰਦਿਆ ਵੀ ਸੁਣੀ ਜਾਂਦਾ ਹੈ, ਇਹ ਮਾੜਾ ਵੀ ਸੁਣੀ ਜਾਂਦਾ ਹੈ ਕੰਨਾਂ ਦੇ ਰਾਹੀਂ। ਤੇ ਸਤਿਗੁਰ ਕਹਿੰਦੇ ਜੀਭਾ ਵੀ ਲਾਈ ਹੈ, ਜੀਭਾ ਜੇ ਇਹ ਗਾਲਾਂ ਕੱਢਦੀ ਹੈ, ਮਾੜਾ ਬੋਲਦੀ ਹੈ, ਮੰਦਾ ਬੋਲਦੀ ਹੈ, ਚੁਗਲੀ ਨਿੰਦਿਆ ਕਰਦੀ ਹੈ, ਤਾਂ ਇਸਨੂੰ ਰੋਕ ਕਿ ਇਹ ਪਰਮਾਤਮਾ ਨੇ ਹਰ ਜਸ ਗੁਣ ਗਾਉਣ ਵਾਸਤੇ ਲਾਈ ਹੈ, ਮਿੱਠਾ ਬੋਲਣ ਵਾਸਤੇ ਲਾਈ ਹੈ। ਇਸ ਨਾਲ ਮਿੱਠਾ ਬੋਲ, ਪਰਮਾਤਮਾ ਦੇ ਗੁਣ ਗਾ। ਪਰ ਮਨੁੱਖ ਦਾ ਮਨ ਇਸ ਤੋਂ ਵੀ ਗਲਤ ਕੰਮ ਕਰਵਾਉਂਦਾ ਹੈ, ਮਾੜਾ ਬੁਲਵਾਉਂਦਾ ਹੈ, ਗਾਲਾਂ ਕਢਵਾਉਂਦਾ ਹੈ, ਮਨੁੱਖ ਕੱਢ ਲੈਂਦਾ ਹੈ। ਖੱਡਾ ਹੈ, ਬ੍ਰੇਕ ਨਹੀਂ ਲੱਗਦੀ, ਕੋਈ ਨਹੀਂ ਕੱਢ ਲੋ ਗਾਲਾਂ। ਪਰ ਸਤਿਗੁਰ ਕਹਿੰਦੇ ਹਨ ਕਿ ਇਹ ਜਿਹੜਾ ਮਨ ਕਰਵਾ ਰਿਹਾ ਹੈ ਨਾ, ਜਿਹੜੇ ਗੁਨਾਹ ਤੂੰ ਕਰ ਰਿਹਾ ਹੈ, ਇਸ ਦਾ ਲੇਖਾ ਜੋਖਾ ਹੋਣਾ ਹੈ। ਤੈਨੂੰ ਫਿਰ ਦੁੱਖ ਮਿਲਦੇ ਹਨ, ਫਿਰ ਤੂੰ ਰੋਂਦਾ ਹੈ ਕਿ ਰੱਬਾ ਮੈਂ ਕੀ ਗੁਨਾਹ ਕੀਤਾ ਸੀ, ਮੈਨੂੰ ਕਿਉਂ ਦੁੱਖ ਮਿਲੇ। ਮਾੜਾ ਬੋਲਣ ਲੱਗਿਆ, ਗਾਲਾਂ ਕੱਢਣ ਲੱਗਿਆ ਸੋਚਿਆ?
ਇਸ ਕੰਨਾਂ ਦੇ ਰਾਹੀਂ ਮਾੜਾ ਸੁਣਨ ਲੱਗਿਆ ਸੋਚਿਆ? ਅੱਖਾਂ ਦੇ ਨਾਲ ਮਾੜਾ ਵੇਖਣਾ ਤੂੰ ਕੀਤਾ, ਮਾੜਾ ਤੱਕਿਆ, ਉਸ ਵਕਤ ਸੋਚਿਆ ਕਿ ਮੈਂ ਗਲਤ ਕਰ ਰਿਹਾ, ਇਸ ਦਾ ਫਲ ਮੈਨੂੰ ਭੁਗਤਣਾ ਪੈਣਾ? ਉਸ ਵਕਤ ਸੋਚਿਆ ਨਹੀਂ, ਹੁਣ ਰੋ ਕੇ ਕੁਰਲਾ ਕੇ ਰੱਬ ਨੂੰ ਉਲਾਂਭੇ ਪਿਆ ਦਿੰਦਾ ਹੈ ਕਿ ਰੱਬਾ, ਮੇਰੇ ਨਾਲ ਹੀ ਕਿਉਂ, ਮੈਂ ਕੀ ਮਾੜਾ ਕੀਤਾ ਹੈ? ਸਤਿਗੁਰ ਕਹਿੰਦੇ ਹਨ ਕਿ ਸਾਰੀ ਜ਼ਿੰਦਗੀ ਬੰਦਾ ਇਸੇ ਤਰ੍ਹਾਂ ਬੇਲਗਾਮ ਤੁਰਿਆ ਫਿਰਦਾ ਹੈ। ਬੇਲਗਾਮ ਕੋਈ ਵੀ ਚੀਜ਼ ਹੈ, ਨੁਕਸਾਨ ਕਰਦੀ ਹੈ, ਪਰ ਸਭ ਤੋਂ ਤੇਜ਼ ਮਨ ਦੌੜਨ ਵਾਲਾ, ਸਭ ਤੋਂ ਤੇਜ਼ ਦੌੜਦਾ ਹੈ। ਇਤਨੀ ਤੇਜ਼ ਤਾਂ ਜਹਾਜ਼ ਵੀ ਨਹੀਂ ਦੌੜ ਸਕਦਾ, ਇਤਨੀ ਤੇਜ਼ ਤਾਂ ਮੈਟਰੋ ਟ੍ਰੇਨ ਵੀ ਨਹੀਂ ਦੌੜ ਸਕਦੀ, ਜਿਤਨਾ ਇਹ ਮਨ ਤੇਜ਼ੀ ਨਾਲ ਦੌੜਦਾ ਹੈ। ਪਰ ਅਫਸੋਸ, ਇਸ ਵਿੱਚ ਬ੍ਰੇਕਾਂ ਹੀ ਨਹੀਂ, ਇਸ ਨੂੰ ਰੋਕਣ ਦਾ ਸਾਧਨ ਹੀ ਨਹੀਂ, ਇਸ ਨੂੰ ਰੋਕਣ ਦਾ ਸਾਧਨ ਕਦੇ ਬਣਾਇਆ ਹੀ ਨਹੀਂ। ਇਹ ਦੌੜੀ ਜਾਂਦਾ ਹੈ, ਦੌੜੀ ਜਾਂਦਾ, ਨੁਕਸਾਨ ਕਰਦਾ ਹੈ, ਜ਼ਿੰਦਗੀ ਵਿੱਚ ਦੁੱਖ ਮਿਲਦੇ ਹਨ। ਸੋ ਸਤਿਗੁਰੂ ਜੀ ਇੱਥੇ ਫਰਮਾਉਂਦੇ ਹਨ, ਸ਼ਲੋਕ ਮਹੱਲਾ ਤੀਜਾ, ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਫਰਮਾ ਰਹੇ ਹਨ, ਹਸਤੀ ਸਿਰ ਜਿਉ ਅੰਕੁਸ਼ ਹੈ, ਹਾਥੀ ਦੇ ਸਿਰ ਤੇ ਜਿਵੇਂ ਅੰਕੁਸ਼ ਹੈ, ਅੰਕੁਸ਼ ਲੋਹੇ ਦਾ ਇੱਕ ਕੁੰਡਾ ਹੈ, ਉਹ ਮਨੁੱਖ ਹਾਥੀ ਦੇ ਸਿਰ ਤੇ ਮਾਰ ਕੇ ਹਾਥੀ ਨੂੰ ਕਾਬੂ ਵਿੱਚ ਕਰ ਲੈਂਦਾ। ਜਿੱਥੇ ਮਨੁੱਖ ਹਾਥੀ ਨੂੰ ਰੋਕਣਾ ਚਾਹੁੰਦਾ, ਅੰਕੁਸ਼ ਨਾਲ ਰੋਕਦਾ ਹੈ, ਹਾਥੀ ਰੁਕਦਾ ਹੈ। ਅਹਰਣ ਜਿਉ ਸਿਰ ਦੇ, ਜਿਵੇਂ ਲੋਹੇ ਦੇ ਉੱਪਰ ਹਥੌੜਾ ਹੈ, ਸਤਿਗੁਰ ਕਹਿੰਦੇ ਉਹ ਅੰਕੁਸ਼ ਜਿਹੜਾ ਲੋਹੇ ਦਾ, ਹਾਥੀ ਦੇ ਸਿਰ ਤੇ ਹਾਥੀ ਰੁਕ ਜਾਂਦਾ। ਐਡਾ ਵੱਡਾ ਹਾਥੀ ਮਨੁੱਖ ਨੇ ਰੋਕ ਲਿਆ, ਪਰ ਇੱਕ ਮਨ ਨੂੰ ਨਹੀਂ ਰੋਕ ਸਕਿਆ। ਸਤਿਗੁਰ ਕਹਿੰਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ। ਇਹ ਮਨ ਪਰਮਾਤਮਾ ਦੇ ਅੱਗੇ ਅਰਪਣ ਕਰ ਦੇ ਕਿ ਹੇ ਮੇਰੇ ਪਾਤਸ਼ਾਹ ਜੀ, ਇਹ ਮਨ ਮੇਰੇ ਤੋਂ ਕਾਬੂ ਨਹੀਂ ਹੁੰਦਾ, ਕਿਰਪਾ ਕਰ ਤੂੰ ਇਸ ਨੂੰ ਸਾਂਭ, ਇਸ ਨੂੰ ਰੋਕ। ਮਨ ਤਨ ਆਗੈ ਰਾਖ ਕੇ ਪਰਮਾਤਮਾ ਨੂੰ ਆਪਾ ਸਮਰਪਣ ਕਰ ਦੇ। ਮਨ ਤਨ ਆਗੈ ਰਾਖ ਕੇ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾ ਲੇ। ਸਤਿਗੁਰ ਕਹਿੰਦੇ ਇਹ ਵਿਧੀ ਹੈ, ਇਹ ਤਰੀਕਾ ਹੈ ਇਸ ਮਨ ਨੂੰ ਰੋਕਣ ਦਾ ਕਿ ਮਨ ਪਰਮਾਤਮਾ ਨੂੰ, ਮਨ ਤੇ ਤਨ ਪਰਮਾਤਮਾ ਨੂੰ ਅਰਪਣ ਕਰ ਦੇ, ਭਾਵ ਕਿ ਪਰਮਾਤਮਾ ਦੇ ਗੁਣ ਗਾਉਣ ਲੱਗ ਜਾ, ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾ, ਮਨੋਂ ਤੇ ਤਨੋਂ ਪਰਮਾਤਮਾ ਦੀ ਬੰਦਗੀ ਕਰਨੀ ਸ਼ੁਰੂ ਕਰ ਦੇ। ਇਹ ਮਨ ਕਾਬੂ ਵਿੱਚ ਤਾਂ ਆਵੇਗਾ, ਨਹੀਂ ਤਾਂ ਮਨ ਕਾਬੂ ਨਹੀਂ ਹੁੰਦਾ। ਵੱਡਾ ਹਾਥੀ ਮਨੁੱਖ ਨੇ ਕਾਬੂ ਕੀਤਾ ਹੈ, ਪਰ ਆਪਣਾ ਮਨ ਕਾਬੂ ਨਹੀਂ ਕਰ ਸਕਿਆ। ਇਉਂ ਗੁਰਮੁਖ ਇਹ ਵਿਧੀ ਹੈ, ਸਤਿਗੁਰ ਕਹਿੰਦੇ ਇਸ ਤਰ੍ਹਾਂ ਆਪਾ ਨਿਵਾਰੀਦਾ ਹੈ ਸਭ ਰਾਜ ਸ੍ਰਿਸ਼ਟ ਕਾ ਲੇ।
ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਾ ਦੇਵੇਗਾ। ਮਨੁੱਖ ਨੂੰ ਰਾਜਾ ਬਣਾਇਆ ਸੀ ਸ੍ਰਿਸ਼ਟੀ ਦਾ, ਪਰ ਮਨੁੱਖ ਕਰਤੂਤ ਪਸ਼ੂ ਕੀ ਮਾਨਸ ਜਾਤ, ਮਨੁੱਖ ਨੇ ਕਰਤੂਤਾਂ ਪਸ਼ੂ ਵਾਲੀਆਂ ਫੜ ਲਈਆਂ। ਇੱਕ ਰਾਜਾ ਆਪਣੇ ਸਿੰਘਾਸਨ ਤੇ ਸੌਂ ਗਿਆ, ਨੀਂਦ ਆ ਗਈ ਉਸ ਨੂੰ। ਨੀਂਦ ਆਈ ਤਾਂ ਸੁਪਨਾ ਆਇਆ ਕਿ ਉਹ ਰਾਜਾ ਭਿਖਾਰੀ ਬਣ ਗਿਆ ਤੇ ਹਰ ਘਰ ਅੱਗੇ ਉਹ ਭੀਖ ਮੰਗ ਰਿਹਾ ਹੈ। ਸੋ ਰਾਜੇ ਨੇ ਸੁਪਨਾ ਵੇਖਿਆ, ਜਦੋਂ ਜਾਗ ਆਈ ਰਾਜਾ ਆਪਣੇ ਆਪ ਨੂੰ ਭਿਖਾਰੀ ਸਮਝਣ ਲੱਗ ਗਿਆ, ਭੀਖ ਮੰਗਦਾ ਹੈ। ਅਹਿਲਕਾਰ ਕਹਿੰਦੇ ਤੂੰ ਰਾਜਾ ਹੈ। ਉਹ ਰਾਜਾ ਕਹਿਣ ਲੱਗਾ, ਨਹੀਂ, ਮੈਂ ਭਿਖਾਰੀ ਹਾਂ, ਮੈਂ ਭੀਖ ਮੰਗਣੀ ਹੈ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਸ਼ਕ ਰਾਜ ਬਿਸਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਸਤਿਗੁਰ ਕਹਿੰਦੇ ਕਿ ਜਿਵੇਂ ਉਹ ਰਾਜਾ ਸਿੰਘਾਸਨ ਤੇ ਸੁੱਤਾ ਤੇ ਸੁਪਨਾ ਆਇਆ ਭਿਖਾਰੀ ਦਾ, ਇਸੇ ਤਰ੍ਹਾਂ ਮਨੁੱਖ ਤੇਰੀ ਹਾਲਾਤ ਹੈ। ਰੱਬ ਨੇ ਤੈਨੂੰ ਰਾਜਾ ਬਣਾਇਆ ਸੀ 84 ਲੱਖ ਜੂਨਾਂ ਦਾ, ਪਰ ਤੂੰ ਕਹਿੰਦਾ ਹੈ ਕਿ ਮੈਂ ਜਾਨਵਰ ਹੀ ਹਾਂ, ਮੈਂ ਭਿਖਾਰੀ ਹੀ ਹਾਂ। ਜਾਨਵਰਾਂ ਵਾਲੀਆਂ ਕੰਮ ਕਰਦਾ, ਜਾਨਵਰਾਂ ਵਾਲੇ ਹਰਕਤਾਂ ਕਰਦਾ। ਸਤਿਗੁਰ ਕਹਿੰਦੇ ਕਿ ਜਿਵੇਂ ਉਹ ਰਾਜਾ ਆਪਣੇ ਰਾਜਗੱਦੀ ਨੂੰ ਛੱਡ ਕੇ ਭਿਖਾਰੀ ਬਣ ਕੇ ਦੁੱਖ ਪਾਉਂਦਾ, ਠੋਕਰਾਂ ਖਾਧੀਆਂ, ਮਨੁੱਖ ਤੂੰ ਵੀ ਆਪਣੇ ਰਾਜੇਪਨ ਨੂੰ ਛੱਡ ਕੇ ਠੋਕਰਾਂ ਖਾ ਰਿਹਾ ਹੈ। ਇਉ ਰਾਜ ਸ੍ਰਿਸ਼ਟ ਕਾ ਲੇ, ਸਭ ਰਾਜ ਸ੍ਰਿਸ਼ਟ ਕਾ ਲੇ, ਹੇ ਜੀਵ ਪਰਮਾਤਮਾ ਦੇ ਨਾਲ ਜੁੜ, ਸਾਰੀ ਸ੍ਰਿਸ਼ਟੀ ਦਾ ਪਰਮਾਤਮਾ ਨੇ ਤੈਨੂੰ ਰਾਜਾ ਬਣਾਇਆ ਹੈ। ਨਾਨਕ ਗੁਰਮੁਖ ਬੁੱਝੀਐ ਜਾਪੇ ਨਦਰ ਕਰੇ, ਜਿਨ੍ਹਾਂ ਤੇ ਇਸ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਇਹ ਗੱਲ ਉਹ ਜਾਣ ਲੈਂਦੇ ਹਨ। ਮਹੱਲਾ ਤੀਜਾ ਸਤਿਗੁਰੂ ਜੀ ਅੱਗੇ ਫਰਮਾਉਂਦੇ ਹਨ, ਜਿਨ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖ ਜਨਾਂ ਨੇ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੈ, ਜਿਹੜੇ ਗੁਰੂ ਨਾਲ ਜੁੜੇ ਹਨ, ਜਿਨ ਗੁਰਮੁਖ ਨਾਮ ਧਿਆਇਆ ਆਏ ਤੇ ਪ੍ਰਵਾਨ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਉਹ ਜੱਗ ਤੇ ਇਸ ਸੰਸਾਰ ਤੇ ਆਏ ਪ੍ਰਵਾਨ ਹਨ। ਨਹੀਂ ਤਾਂ ਸਤਿਗੁਰ ਕਹਿੰਦੇ ਹਨ, ਕਿਆ ਤੈ ਖਟਿਆ ਕਹਾਂ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਤੇਰੇ ਤੋਂ ਪੁੱਛਿਆ ਜਾਵੇਗਾ ਕੀ ਖੱਟਿਆ ਤੇ ਕੀ ਗਵਾਇਆ ਹੈ ਤੂੰ, ਤੇਰੇ ਤੋਂ ਲੇਖਾ ਜੋਖਾ ਮੰਗਿਆ ਜਾਵੇਗਾ, ਫਿਰ ਕੀ ਮੂੰਹ ਦਿਖਾਵੇਂਗਾ, ਫਿਰ ਕੀ ਉੱਥੇ ਜਵਾਬ ਦੇਵੇਂਗਾ ਜਦੋਂ ਤੇਰੇ ਤੋਂ ਲੇਖਾ ਮੰਗਿਆ ਜਾਵੇਗਾ। ਸਤਿਗੁਰ ਕਹਿੰਦੇ ਹਨ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਜਿਨ੍ਹਾਂ ਨੇ ਨਾਮ ਨੂੰ ਧਿਆਇਆ ਹੈ, ਮਸ਼ੱਕਤ ਕੀਤੀ ਹੈ, ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਘਾਲਣਾ ਘਾਲੀ ਹੈ, ਨਾਨਕ ਤੇ ਮੁਖ ਉਜਲੇ। ਸਤਿਗੁਰ ਕਹਿੰਦੇ ਕਿ ਉਹਨਾਂ ਦੇ ਮੁਖ ਪਰਮਾਤਮਾ ਦੇ ਦਰਬਾਰ ਵਿੱਚ ਉਜਲੇ ਹਨ। ਕੇਤੀ ਛੁੱਟੀ ਨਾਲ ਉਹਨਾਂ ਦੀ ਜਨਮ ਮਰਨ ਕੱਟਿਆ ਜਾਵੇਗਾ, ਉਹਨਾਂ ਦੇ ਆਉਣ ਜਾਣ ਦਾ ਗੇੜ ਖਤਮ ਹੋ ਜਾਵੇਗਾ। ਸਤਿਗੁਰੂ ਜੀ ਉਹਨਾਂ ਦੇ ਜਨਮ ਮਰਨ ਕੱਟ ਦੇਣਗੇ।
ਜਿਨ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖ ਜਨਾਂ ਨੇ ਪ੍ਰਮਾਤਮਾ ਦੇ ਵਾਹਿਗੁਰੂ ਦੇ ਨਾਮ ਨੂੰ ਧਿਆਇਆ, ਆਏ ਤੇ ਪ੍ਰਵਾਨ, ਸੰਸਾਰ ਤੇ ਆਏ ਪ੍ਰਵਾਨ ਹਨ। ਕੇਵਲ ਆਪ ਪ੍ਰਵਾਨ ਨਹੀਂ, ਸਤਿਗੁਰ ਕਹਿੰਦੇ ਨਾਨਕ ਕੁਲ ਉਧਾਰੇ ਆਪਣਾ, ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦੇ ਹਨ ਉਹ ਜੀਵ। ਪ੍ਰਹਿਲਾਦ ਜਨ ਕੇ ਇੱਕ ਹੀ ਕੁਲ ਉਧਾਰੇ। ਸਤਿਗੁਰ ਕਹਿੰਦੇ ਪ੍ਰਹਿਲਾਦ ਨੇ ਨਾਮ ਜਪ ਕੇ ਆਪਣੀਆਂ 21 ਕੁਲਾਂ ਦਾ ਉਧਾਰ ਕਰ ਲਿਆ। ਨਾਨਕ ਕੁਲ ਉਧਾਰੇ, ਉਹਨਾਂ ਦੀ ਜਿਹੜੀ ਕੁਲ ਵਿੱਚ ਜਨਮਿਆ ਹੈ, ਉਹ ਕੁਲ ਵੀ ਸ਼ੋਭਨੀਕ ਹੋ ਜਾਂਦੀ ਹੈ। ਆਪਣੀਆਂ ਕੁਲਾਂ ਦਾ ਕੇਵਲ ਆਪਣਾ ਉਧਾਰ ਨਹੀਂ, ਆਪਣੀਆਂ ਕੁਲਾਂ ਦਾ ਉਧਾਰ ਕਰ ਲੈਂਦਾ। ਨਾਨਕ ਕੁਲ ਉਧਾਰੇ ਆਪਣਾ, ਦਰਗਾਹ ਪਾਵਹਿ ਮਾਨ, ਤੇ ਅਦਰ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਮਾਣ ਸਨਮਾਨ ਪਾਵੇਗਾ ਉਹ ਜੀਵ ਜਿਹੜਾ ਪਰਮਾਤਮਾ ਦੇ ਨਾਮ ਨੂੰ ਜਪੇਗਾ। ਸੋ ਸਤਿਗੁਰੂ ਜੀ ਅੱਗੇ ਸਮਝਾਉਂਦੇ ਹਨ ਪੌੜੀ, ਗੁਰਮੁਖ ਸਖੀਆਂ ਸਿੱਖ ਗੁਰੂ ਮਿਲਾਈਆਂ। ਗੁਰਮੁਖ ਜਨ ਜਿਹੜੇ ਨਾਮ ਜਪ ਕੇ ਪ੍ਰਮਾਤਮਾ ਦੀ, ਪਰਮੇਸ਼ਰ ਦੀ ਬੰਦਗੀ ਕਰਦੇ ਹਨ, ਸਿੱਖ ਗੁਰੂ ਮਿਲਾਈਆਂ, ਉਹ ਸਿੱਖ ਜੀਵ ਗੁਰੂ ਨਾਲ ਉਹਨਾਂ ਦਾ ਮਿਲਾਪ ਹੋ ਗਿਆ। ਜਿਨ੍ਹਾਂ ਗੁਰ ਪਿਆਰਾ ਮਨ ਚਿੱਤ, ਜਿਨ੍ਹਾਂ ਦੇ ਚਿੱਤ ਦੇ ਵਿੱਚ ਗੁਰੂ ਪਿਆਰਾ ਵਸ ਗਿਆ, ਜਿਨ੍ਹਾਂ ਦੇ ਚਿੱਤ ਦੇ ਵਿੱਚ, ਮਨ ਦੇ ਵਿੱਚ ਪਰਮਾਤਮਾ ਪ੍ਰਤੀ ਪਿਆਰ ਪੈਦਾ ਹੋ ਗਿਆ, ਤਿਨਾਂ ਭਾਉ ਗੁਰੂ ਦੇਵਾਈਆ, ਉਹਨਾਂ ਨੂੰ ਸਤਿਗੁਰੂ ਜੀ ਨੇ ਆਪਣੇ ਨਾਮ ਦਾ ਭੈ, ਆਪਣੇ ਨਾਮ ਦਾ ਪਿਆਰ ਬਖਸ਼ ਦਿੱਤਾ। ਗੁਰ ਸਿੱਖਾਂ ਇੱਕੋ ਪਿਆਰ, ਜਿਹੜੇ ਜੀਵ ਫਿਰ ਨਾਮ ਜਪਦੇ ਹਨ, ਉਹਨਾਂ ਦਾ ਇੱਕੋ ਜਿਹਾ ਪਿਆਰ ਹੋ ਜਾਂਦਾ ਹੈ। ਜਿਹੜੇ ਨਾਮ ਜਪਣ ਵਾਲੇ ਹਨ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ, ਉਹ ਇਸ ਤਰ੍ਹਾਂ ਰਹਿੰਦੇ ਹਨ ਜਿਵੇਂ ਮਿੱਤਰਾਂ ਦਾ ਪਿਆਰ ਹੈ, ਪਿਓ ਪੁੱਤਰ ਦਾ ਪਿਆਰ ਹੈ, ਭਰਾਵਾਂ ਦਾ ਪਿਆਰ ਹੈ। ਨਾਮ ਜਪਣ ਵਾਲੇ ਆਪਸ ਵਿੱਚ ਇਸ ਤਰ੍ਹਾਂ ਸਾਂਝ ਬਣਾ ਕੇ ਰੱਖਦੇ ਹਨ। ਪਰ ਅੱਜ ਸੰਸਾਰ ਵਿੱਚ ਵੇਖਦੇ ਹਾਂ, ਆਪਸ ਵਿੱਚ ਹੀ ਜੀਵ ਲੜੀ ਜਾਂਦੇ ਹਨ, ਸਿਰ ਤੇ ਪੱਗਾਂ ਰੱਖੀਆਂ ਹਨ, ਗਾਤਰੇ ਪਾਏ ਹਨ ਤੇ ਆਪਸ ਵਿੱਚ ਹੀ ਡਾਂਗੋ ਡਾਂਗੀ ਹੋਏ ਖੜੇ ਹਨ। ਵੇਖੀਦਾ ਕਿ ਆਪਣੀਆਂ ਪੱਗਾਂ ਆਪ ਲਾਹੀ ਜਾਂਦੇ ਹਨ। ਕੋਈ ਪ੍ਰਧਾਨਗੀਆਂ ਦੇ ਰੌਲੇ, ਕੋਈ ਗੋਲਕਾਂ ਦੇ ਰੌਲੇ, ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਆਪਸ ਵਿੱਚ ਲੜੀ ਜਾਂਦੇ ਨੇ। ਜਿੱਥੇ ਪਰਮਾਤਮਾ ਦੇ ਨਾਮ ਨੂੰ ਜਪ ਕੇ ਜਿੱਥੇ ਇਸ ਮਨ ਨੇ ਸ਼ਾਂਤੀ ਲੈਣੀ ਸੀ, ਇਹ ਮਨ ਨੇ ਸਹਿਜ ਅਵਸਥਾ ਆਉਣੀ ਸੀ, ਉੱਥੇ ਡਾਂਗੋ ਡਾਂਗੀ ਹੋਏ ਖੜੇ ਹਨ। ਇਸ ਦਾ ਕੀ ਮਤਲਬ ਹੈ? ਮਤਲਬ ਇਹ ਹੈ ਕਿ ਇਹਨਾਂ ਨੇ ਰੱਬ ਦੀ ਕੋਈ ਬੰਦਗੀ ਨਹੀਂ, ਕੋਈ ਪਿਆਰ ਨਹੀਂ, ਕੋਈ ਨਾਮ ਨਾਲ ਵਾਸਤਾ ਨਹੀਂ, ਕੋਈ ਰੱਬ ਨਾਲ ਵਾਸਤਾ ਨਹੀਂ, ਕੇਵਲ ਤੇ ਕੇਵਲ ਵਿਖਾਵਾ ਹੈ। ਇਹ ਜਿਹੜਾ ਪਹਿਰਾਵਾ, ਜਿਹੜੀਆਂ ਪੱਗਾਂ ਬੰਨ੍ਹੀਆਂ, ਗਾਤਰੇ ਪਾਏ ਹਨ, ਸਤਿਗੁਰ ਕਹਿੰਦੇ ਕੇਵਲ ਤੇ ਕੇਵਲ ਢੋਂਗ ਹੈ।
ਇਹ ਪਖੰਡ ਹੈ ਕੇਵਲ ਤੇ ਕੇਵਲ, ਅੰਦਰ ਪ੍ਰਮਾਤਮਾ ਪ੍ਰਤੀ ਪਿਆਰ ਨਹੀਂ। ਜਿਨ੍ਹਾਂ ਦੇ ਅੰਦਰ ਪਿਆਰ ਹੈ ਪ੍ਰਮਾਤਮਾ ਦੇ ਨਾਮ ਦਾ, ਉਹ ਫਿਰ ਉਹਨਾਂ ਦਾ ਪਿਆਰ, ਗੁਰ ਸਿੱਖਾਂ ਇੱਕੋ ਪਿਆਰ, ਗੁਰ ਮਿੱਤਾਂ ਪੁੱਤਾਂ ਭਾਈਆਂ, ਉਹਨਾਂ ਦਾ ਪਿਆਰ ਮਿੱਤਰਾਂ ਵਾਲਾ ਹੈ, ਭਰਾਵਾਂ ਵਾਲਾ ਹੈ, ਪਿਓ ਪੁੱਤ ਵਾਲਾ ਪਿਆਰ। ਉਹ ਡਾਂਗੋ ਡਾਂਗੀ ਨਹੀਂ ਹੁੰਦੇ, ਉਹ ਆਪੋ ਆਪਣੀਆਂ ਪੱਗਾਂ ਨਹੀਂ ਲਾਹੁੰਦੇ, ਉਹ ਲੜਾਈਆਂ ਨਹੀਂ ਕਰਦੇ। ਤੇ ਅੱਜ ਧਰਮ ਸਥਾਨਾਂ ਵਿੱਚ ਲੜਾਈਆਂ ਹੋ ਰਹੀਆਂ ਹਨ। ਇਸ ਦਾ ਮਤਲਬ ਇਹੀ ਹੈ ਕਿ ਰੱਬ ਨਾਲ ਕੋਈ ਵਾਸਤਾ ਨਹੀਂ, ਕੇਵਲ ਇਹ ਪਹਿਰਾਵਾ ਜਿਹੜਾ ਪਖੰਡ ਹੈ, ਕੇਵਲ ਤੇ ਕੇਵਲ ਢੋਂਗ ਹੈ। ਸਤਿਗੁਰ ਕਹਿੰਦੇ ਢੋਂਗੀ ਨਾ ਬਣ, ਪਖੰਡੀ ਨਾ ਬਣ। ਪਹਿਰਾਵਾ ਪਾਇਆ ਹੈ ਪਰਮਾਤਮਾ ਦਾ, ਬਾਣਾ ਪਾਇਆ ਹੈ ਗੁਰੂ ਵਾਲਾ ਤੇ ਗੁਰੂ ਵਾਲਾ ਬਣ, ਫਿਰ ਤੇਰਾ ਬਾਣਾ ਪਾਇਆ ਸਫਲਾ ਹੈ, ਨਹੀਂ ਤਾਂ ਕਿਸੇ ਲੇਖੇ ਨਹੀਂ। ਗੁਰ ਸਤਿਗੁਰ ਬੋਲੋ ਸਭ। ਸਤਿਗੁਰ ਕਹਿੰਦੇ ਕਿ ਉਹ ਗੁਰੂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਨੂੰ ਸਭ ਉਸ ਨੂੰ ਯਾਦ ਕਰੋ। ਗੁਰੂ ਆਖ ਗੁਰੂ ਜਿਵਾਈਆ, ਗੁਰੂ ਆਖ, ਜੇ ਗੁਰੂ ਚੇਤੇ ਆਉਂਦਾ ਹੈ, ਜੇ ਗੁਰੂ ਯਾਦ ਹੈ ਤਾਂ ਜੀਵਨ ਹੈ। ਗੁਰੂ ਆਖ ਗੁਰੂ ਜਿਵਾਈਆ, ਜੇ ਪਰਮਾਤਮਾ ਵਿਸਰ ਜਾਂਦਾ ਹੈ ਤਾਂ ਮੌਤ ਹੈ। ਜੇ ਤੁਧ ਵਿਸਰੇ ਤਾਂ ਮਰ ਜਾਉ। ਜੇ ਤੂੰ ਵਿਸਰ ਜਾਵੇਂ ਤਾਂ ਮੌਤ ਹੈ, ਜੇ ਤੂੰ ਚੇਤੇ ਆਵੇ ਤਾਂ ਜੀਵਨ ਹੈ। ਜਿੰਦਾ ਉਹ ਬੰਦਾ ਹੈ ਜਿਸ ਨੂੰ ਪਰਮਾਤਮਾ ਦਾ ਨਾਮ ਚੇਤੇ ਹੈ, ਜਿਹੜਾ ਰੱਬ ਨਾਲ ਜੁੜਿਆ ਹੈ। ਜਿਹੜੇ ਰੱਬ ਨਾਲ ਨਹੀਂ ਜੁੜੇ, ਸਤਿਗੁਰ ਕਹਿੰਦੇ ਇਉਂ ਆਕੜ ਆਕੜ ਕੇ, ਕੋਈ ਕਵੀ ਕਹਿੰਦਾ ਹੈ, ਇਉਂ ਆਕੜ ਆਕੜ ਕੇ ਤੁਰਦਾ ਹੈ ਜਿਵੇਂ ਮੁਰਦਾ ਸ਼ਿੰਗਾਰਿਆ ਫਿਰਦਾ ਹੈ। ਜਿਵੇਂ ਮੁਰਦਾ ਸ਼ਿੰਗਾਰਿਆ ਫਿਰਦਾ ਹੈ, ਕੇਵਲ ਇਹੀ ਹੈ, ਜੇ ਆਕੜ ਤੇਰੇ ਪੱਲੇ ਹੈ ਨਾ ਤੇ ਇੱਕ ਮੁਰਦਾ ਹੈ। ਤੇ ਜੇ ਪਰਮਾਤਮਾ ਦੇ ਨਾਮ ਦਾ ਭੈ ਹੈ, ਅੰਦਰ ਪਰਮਾਤਮਾ ਪ੍ਰਤੀ ਪਿਆਰ ਹੈ, ਫਿਰ ਤੂੰ ਜਿੰਦਾ ਹੈ, ਨਹੀਂ ਤਾਂ ਸਤਿਗੁਰ ਕਹਿੰਦੇ ਜਿਵੇਂ ਮੁਰਦਾ ਸ਼ਿੰਗਾਰਿਆ ਹੈ, ਇਵੇਂ ਹੀ ਤੁਰਿਆ ਫਿਰਦਾ ਹੈ, ਕੋਈ ਕਿਸੇ ਲੇਖੇ ਨਹੀਂ। ਇਸ ਕਰਕੇ ਹੇ ਮੇਰੇ ਮਨਾ, ਪਰਮਾਤਮਾ ਦੇ ਨਾਮ ਨੂੰ ਜਪਿਆ ਕਰ, ਉਸ ਦੇ।